ਹਰਪ੍ਰੀਤ ਭਾਜੀ।
ਹਾਂਜੀ।
ਤੁਸੀਂ ਭਾਟੀਆ ਜੀ ਨਾ?
ਹਾਂਜੀ, ਹਾਂਜੀ।
ਭਾਟੀਆਂ ਨੂੰ ਇੱਕ ਬਿਮਾਰੀ ਹੁੰਦੀ ਹੈ। ਇਹਨਾਂ ਨੂੰ ਲੱਗਦਾ ਹੈ ਕਿ ਦੁਨੀਆ 'ਚ ਨਾ ਇੱਕੋ ਹੀ ਕਾਰੋਬਾਰ ਹੈ, ਉਹ ਹੈਗਾ ਕੱਪੜੇ ਦਾ। ਇਸ ਤੋਂ ਇਲਾਵਾ ਹੋਰ ਕੋਈ ਕਾਰੋਬਾਰ ਹੀ ਨਹੀਂਗਾ। ਮੈਂ ਚੰਗੀ ਕਮਾਈ ਕਰਦਾ ਸੀ, ਮੇਰਾ ਕੋਈ MLM ਦੇ ਨਾਲ ਹੈਗਾ ਸੀ, ਤੇ ਰਿਸ਼ਤਾ ਜਦੋਂ ਹੋਣਾ ਹੈ ਨਾ, ਤੇ ਕਹਿੰਦੇ ਜੀ ਮੁੰਡਾ ਕੀ ਕਰਦਾ? ਮੈਂ ਕਿਹਾ ਜੀ ਮੈਂ IT company ਹੈਗੀ, ਉਹਦੇ ਨਾਲ ਕੰਮ ਕਰਦਾ। ਕਹਿੰਦੇ ਅੱਛਾ। ਕਹਿੰਦੇ ਕੀ ਕਰਦਾ ਕੀ ਹੈ? ਮੈਂ ਕਿਹਾ ਵੀ ਚੰਗੀ ਆਮਦਨ ਹੈ, ਲੱਖ ਰੁਪਏ ਦੇ ਤਕਰੀਬਨ ਮਹੀਨੇ ਦਾ ਬਣ ਜਾਂਦਾ। ਉਹ ਕਹਿੰਦੇ ਉਹ ਤੇ ਠੀਕ ਹੈ, ਕਰਦਾ ਕੀ ਹੈ? ਮੈਨੂੰ ਮੇਰੇ ਮਾਮਾ ਜੀ ਆਏ, ਉਹਨਾਂ ਨੇ ਸਮਝਾਇਆ ਮੇਰੀ ਮਦਰ ਨੂੰ ਕਿ ਮੇਰੀ ਮੰਮੀ ਦਾ ਨਾਂ ਹੈ ਗੁੱਡੀ। ਕਹਿੰਦੇ ਗੁੱਡੀ, ਜੇ ਮੁੰਡਾ ਵਿਆਹਣਾ ਈ ਨਾ ਤੇ ਇਹਨੂੰ ਕੱਪੜੇ ਦੀ ਦੁਕਾਨ ਖੋਲ੍ਹ ਦੇ। ਖਡੂਰ ਸਾਹਿਬ ਆਪਾਂ ਕੱਪੜੇ ਦੀ ਦੁਕਾਨ ਖੋਲ੍ਹ ਲਈ ਤੇ ਰੈਪੂਟੇਸ਼ਨ ਬਾਬਾ ਜੀ ਦੀ ਕਿਰਪਾ ਸੀ। ਅੱਜ ਦੁਕਾਨ ਖੋਲ੍ਹੀ, ਹਫ਼ਤੇ ਬਾਅਦ ਰਿਸ਼ਤਾ ਹੋ ਗਿਆ। ਤੇ 6 ਮਹੀਨੇ ਬਾਅਦ ਇਹਨਾਂ ਨੇ ਵਿਆਹ ਦੀ ਤਰੀਕ, ਮੈਂ ਕਿਹਾ ਜਲਦੀ ਕਰ ਦਿਓ। ਕਹਿੰਦੇ ਨਹੀਂ, 6 ਮਹੀਨੇ ਬਾਅਦ ਵਿਆਹ ਕਰਨਾ ਹੈ।
ਕਹਿੰਦਾ ਭੇਤ ਨਾ ਖੁੱਲ੍ਹ ਜਾਣਾ।
ਹਾਂ, ਕਹਿੰਦੇ 6 ਮਹੀਨੇ ਬਾਅਦ ਵਿਆਹ ਕਰਨਾ, ਕਹਿੰਦੇ ਆਪਾਂ ਕੁਝ ਇਕੱਠਾ ਕਰਨਾ ਸਾਰਾ ਹਿਸਾਬ ਕਿਤਾਬ ਜਿਹਾ। ਤੇ ਮੈਂ ਕਿਹਾ ਚਲੋ ਕੋਈ ਨਹੀਂ, 6 ਮਹੀਨੇ ਔਖੇ ਸੌਖੇ ਕੱਢ ਲੈਣੇ। ਉਸ ਤੋਂ ਬਾਅਦ ਆਪਾਂ ਜਦੋਂ ਵਿਆਹ ਹੋ ਗਿਆ, 10 ਕੁ ਦਿਨਾਂ ਬਾਅਦ ਆਪਾਂ ਦੁਕਾਨ ਤੇ ਜਾਣਾ ਘੱਟ ਕਰਤਾ, ਕਿਉਂਕਿ ਆਪਣੇ ਕੋਲ ਜਾਇਆ ਨਹੀਂ ਜਾਂਦਾ। ਕੱਪੜੇ ਦਾ ਕੰਮ ਲਈ ਮੈਂ ਵੜਿਆ ਹੀ ਨਹੀਂ। ਤੇ ਹਾਲਾਤ ਚਲੋ ਐਡੇ ਵਧੀਆ ਨਹੀਂ ਸਨ। 3 ਮਹੀਨਿਆਂ ਬਾਅਦ ਮੈਂ ਕੱਪੜੇ ਦੀ ਦੁਕਾਨ ਬੰਦ ਕਰਤੀ। ਵਿਆਹ ਹੋ ਗਿਆ, ਕੰਮ ਮੁੱਕ ਗਿਆ ਹੁਣ, ਹੈ ਨਾ? ਪਰ ਹਾਲਾਤ ਜਿਹੜੇ ਨਾ ਬਹੁਤੇ ਵਧੀਆ ਨਹੀਂ ਸੀ, ਫਾਈਨੈਂਸ਼ੀਅਲ ਕੰਡੀਸ਼ਨ ਸਾਡੀ, ਉਹਨੂੰ ਮੈਂ ਥੋੜ੍ਹਾ ਜਿਹਾ ਤੁਹਾਡੇ ਨਾਲ ਬਿਆਨ ਕਰਨ ਲੱਗਾ। ਹੱਥ ਤੰਗ ਰਹਿੰਦਾ, ਥੋੜ੍ਹੀ ਏ ਕਮਾਈ ਮਾਰ ਗਈ। ਹੱਥ ਤੰਗ ਰਹਿੰਦਾ, ਥੋੜ੍ਹੀ ਏ ਕਮਾਈ ਮਾਰ ਗਈ। ਹਾਏ ਓ ਰੱਬਾ, ਸਾਨੂੰ ਮਹਿੰਗਾਈ ਮਾਰ ਗਈ। ਹੱਥ ਤੰਗ ਰਹਿੰਦਾ, ਥੋੜ੍ਹੀ ਏ ਕਮਾਈ ਮਾਰ ਗਈ। ਉਹ ਗਾਣਾ ਹੈ ਨਾ ਉਹਦਾ, ਬੇਵਫਾ ਸਨਮ ਦਾ, ਉਹਦੇ ਨਾਲ ਮਿਲਦੀ ਟਿਊਨ। ਕਹਿੰਦਾ,
ਇਹ ਸਾਡੇ CM ਸਾਹਿਬ ਨੇ ਬੋਲਿਆ ਸੀ।
ਹਾਂ, ਨਹੀਂ, ਇਹ ਘੁੱਗੀ ਭਾਈ ਦਾ।
ਆ ਘੁੱਗੀ ਦਾ।
ਪਹਿਲਾਂ ਹੀ ਸੀ ਤੰਗ, ਉੱਤੋਂ ਕਰਾ ਲਿਆ ਮੈਂ ਵਿਆਹ ਜੀ, ਵਿਆਹ ਨਾਲੋਂ ਚੰਗਾ ਤਾਂ ਮੈਂ ਲੈ ਲੈਂਦਾ ਫਾਹ ਜੀ। ਉਹ ਪਹਿਲਾਂ ਹੀ ਸੀ ਤੰਗ, ਉੱਤੋਂ ਕਰਾ ਲਿਆ ਮੈਂ ਵਿਆਹ ਜੀ, ਵਿਆਹ ਨਾਲੋਂ ਚੰਗਾ ਤਾਂ ਮੈਂ ਲੈ ਲੈਂਦਾ ਫਾਹ ਜੀ। ਭਾਜੀ ਡਿਸਟਰਬ ਨਾ। ਖੁਸਰਿਆਂ, ਖੁਸਰਿਆਂ ਭੰਡਾਂ ਦੀ ਵਧਾਈ ਮਾਰ ਗਈ। ਹਾਏ ਰੱਬਾ, ਸਾਨੂੰ ਮਹਿੰਗਾਈ ਮਾਰ ਗਈ, ਹੱਥ ਤੰਗ ਰਹਿੰਦਾ। ਕਹਿੰਦਾ, ਸਾਲ ਬਾਅਦ ਸਾਡੇ ਘਰ ਹੋ ਗਿਆ ਸੀ ਕਾਕਾ ਜੀ, ਕਾਕਾ ਦਾ ਹੋਇਆ ਪਿਆ ਜੇਬ ਉੱਤੇ ਡਾਕਾ ਜੀ। ਉਹ ਸਾਲ ਬਾਅਦ ਸਾਡੇ ਘਰ ਹੋ ਗਿਆ ਸੀ ਕਾਕਾ ਜੀ, ਕਾਕਾ ਦਾ ਹੋਇਆ ਪਿਆ ਜੇਬ ਉੱਤੇ ਡਾਕਾ ਜੀ।
ਇੱਥੇ ਹੈਗਾ ਸੀ, ਖੁਸਰਿਆਂ ਭੰਡਾਂ ਦੀ ਵਧਾਈ ਮਾਰ ਗਈ, ਹਾਏ ਓ ਰੱਬਾ ਸਾਨੂੰ ਮਹਿੰਗਾਈ ਮਾਰ ਗਈ, ਹੱਥ ਤੰਗ ਰਹਿੰਦਾ, ਥੋੜ੍ਹੀ ਏ ਕਮਾਈ ਮਾਰ ਗਈ। ਹੁਣ ਅਸਲੀ ਪੈਰਾ ਸੁਣਨ ਵਾਲਾ ਜੇ। ਉਹ ਕਾਕਾ ਹੋਇਆ ਵੱਡੇ ਆਪਰੇਸ਼ਨ ਦੇ ਨਾਲ ਜੀ, 40 ਹਜ਼ਾਰਾਂ ਵਿੱਚ ਪਿਆ ਸਾਨੂੰ ਲਾਲ ਜੀ। ਉਹ ਕਾਕਾ ਹੋਇਆ ਵੱਡੇ ਆਪਰੇਸ਼ਨ ਦੇ ਨਾਲ ਜੀ, 40 ਹਜ਼ਾਰਾਂ ਵਿੱਚ ਪਿਆ ਸਾਨੂੰ ਲਾਲ ਜੀ। ਨਰਸ ਕਹਿੰਦੀ, "ਤੁਹਾਡੇ 40,200 ਰੁਪਏ ਬਣੇ ਨੇ।" ਕਹਿੰਦੀ, "200 ਤੁਹਾਨੂੰ ਛੱਡਤੇ ਨੇ, 40,000 ਦੇ ਜਾਓ ਤੇ ਕਾਕਾ ਲੈ ਜਾਓ।" ਸਾਨੂੰ ਤਾਂ ਏ ਮਾਡਰਨ ਦਾਈ ਮਾਰ ਗਈ, ਹਾਏ ਓ ਰੱਬਾ ਸਾਨੂੰ ਮਹਿੰਗਾਈ ਮਾਰ ਗਈ, ਹੱਥ ਤੰਗ ਰਹਿੰਦਾ, ਥੋੜ੍ਹੀ ਏ ਕਮਾਈ ਮਾਰ ਗਈ। Thank you.